ਦੇਖੋ ਸਦਾਰ ਰਵਨੀਤ ਸਿੰਘ ਬਿੱਟੂ ਜਾਂਦਾ ਮੇਰਾ ਖਿਆਲ ਹੈ ਕਿ ਇੰਨੇ ਨਾ ਸਮਝੀਦੇ ਮਾਲਕ ਨੇ ਤੇ ਜਾਂ ਇੰਨੇ ਹੁਸ਼ਿਆਰ ਸਮਝਦੇ ਨੇ ਕਿ ਲੋਕ ਉਹਨਾਂ ਨੂੰ ਸਮਝ ਨਹੀਂ ਗਏ ਪੰਜਾਬ ਦਾ ਮਾਹੌਲ ਕਾਂਗਰਸ ਨੇ ਖਰਾਬ ਕੀਤਾ ਆਪਰੇਸ਼ਨ ਬਲੂ ਸਟਾਰ ਕਰਕੇ ਤੇ ਉਸ ਵੇਲੇ ਇਹ ਕਾਂਗਰਸ ਦੇ ਕਰਿੰਦੇ ਸੀ ਇਹ ਜ਼ਿੰਮੇਵਾਰ ਨਹੀਂ ਬਿੱਟੂ ਜੀ ਅੱਜ 40 ਸਾਲ ਬਾਅਦ ਆਪਰੇਸ਼ਨ ਬਲੂ ਸਟਾਰ ਨੂੰ ਕਹਿ ਰਹੇ ਨੇ ਮੈਂ ਤਾਂ ਇਹਨਾਂ ਨੂੰ ਕਹਿੰਦਾ ਆਪਣੇ ਪਹਿਲਾਂ ਇਹਨਾਂ ਦੇ ਭਰਾ ਭਤੀਜੇ ਜਿਹੜੇ ਕਾਂਗਰਸ ਬੈਠੇ ਉਹਨਾਂ ਤੋਂ ਵੀ ਕਾਹ ਬਿਆਨ ਬਿਆਨ ਦਵਾ ਦੇਣਾ ਇਹ ਆਪਰੇਸ਼ਨ ਬਲੂ ਸਟਾਰ ਕਾਂਗਰਸ ਦੀ ਰੇਣ ਸੀ ਜਿਹਦੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਤੇ ਦੂਸਰੀ ਗੱਲ ਜਿੰਨੇ ਝੂਠੇ ਪੁਲਿਸ ਮੁਕਾਬਲੇ ਹੋਏ ਆ ਸਾਰੇ ਸਰਦਾਰ ਬਿਆਨ ਸਿੰਘ ਵੇਲੇ ਹੋਏ ਜਿਹਦੇ ਕਰਕੇ ਅੱਜ ਉਹ ਪੁਲਿਸ ਅਫਸਰ ਵਿਚਾਰੇ ਸਜ਼ਾਾਂਾਂ ਭੁਗਤੇ ਦੇ ਪੈ ਰਹੇ ਕਿਉਂਕਿ ਸਰਦਾਰ ਬਿਆਨ ਸਿੰਘ ਵੇਲੇ ਪ੍ਰਦੇਵ ਸਿੰਘ ਕੌਕੇ ਦਾ ਕਤਲ ਹੋਇਆ ਜਦੋਂ ਚੀਫ ਮਿਨਿਸਟਰ ਸੀਗੇ ਇਹ ਇਹ ਲੋਕ ਆਦਾ ਕ੍ਰੈਡਿਟ ਲੈਂਦੇ ਨੇ ਤਿੰਨ ਵਾਰ ਮੈਂਬਰ ਪਾਰਲੀਮੈਂਟ ਦਾ ਰੰਗ ਮਾਰ ਕੇ ਕਾਂਗਰਸ ਦੇ ਸਿਰ ਤੋਂ ਦਾਦਾ ਜੀ ਮੁੱਖ ਮੰਤਰੀ ਪੰਜਾਬ ਦੇ ਕਾਂਗਰਸ ਦੇ ਸਰੋਵਣ ਬਣ ਕੇ ਤਾਇਆ ਜੀ ਵਜ਼ੀਰ ਬਣ ਕੇ ਭੂਆ ਜੀ ਮੰਤਰੀ ਬਣ ਕੇ ਭਰਾ ਵਜ਼ੀਰ ਬਣਾ ਕੇ ਛੋਟਾ ਭਰਾ ਡੀਐਸਪੀ ਬਣ ਕੇ ਜੇ ਹਲੇ ਵੀ ਭੁੱਖ ਨਹੀਂ ਮਿਟੀ ਤਾਂ ਫਿਰ ਇਹਨਾਂ ਦੀ ਭੁੱਖ ਤਾਂ ਰੱਬ ਵੀ ਨਹੀਂ ਲਾ ਸਕਦਾ ਪਰ ਹੁਣ ਗੌਂਦੀ ਸਿੰਘ ਬਿੱਟੂ ਤਾਰੀਫ਼ ਬੜੀ ਕਰ ਰਹੇ ਨੇ ਬੀਜੇਪੀ ਦੇ ਦੇਖੋ ਜੀ ਇਹ ਇਹ ਇਹਨਾਂ ਦਾ ਬਿਟ ਤਾਰੀਫ਼ ਦਾ ਤਾਂ ਇਹਨਾਂ ਦਾ ਸੁਣ ਲੋ ਇਹ ਤਾਂ ਬਿਨਾ ਕੰਗਣ ਦੇ ਲੋਟੇ ਨੇ ਇਹਨਾਂ ਦਾ ਪਤਾ ਹੀ ਨਹੀਂ ਕਦੋਂ ਕੀ ਕਰ ਦੇਣ ਇੱਕ ਵਾਰ 4 ਸਾਲ ਦੇ ਵਿੱਚ ਮੋਦੀ ਸਾਹਿਬ ਨੇ ਮੂੰਹ ਦਿਖਾਇਆ ਪੰਜਾਬ 'ਚ ਇੱਕ ਵੀ ਕੋਈ ਪ੍ਰੋਜੈਕਟ ਸਾਡਾ ਲੁਧਿਆਣਾ ਹੈ ਅਮਰਸਰ ਜਲੰਧਰ ਕਿਤੇ ਵੀ મોદી ਸਾਹਿਬ ਇੱਕ ਵੀ ਵਾਰ ਉਹਨਾਂ ਨੇ ਦਰਸ਼ਨ ਦਿੱਤਾ ਪੰਜਾਬ ਨੂੰ ਹੁਣ ਅੰਦਾਜ਼ਾ ਲਾ ਲਓ ਕਿ ਜਿਹੜਾ ਬਿੱਟੂ ਥੋੜੇ ਦਿਨ ਪਹਿਲਾਂ ਆ ਕਹਿੰਦਾ ਸੀ ਜੀ ਹੁਣ ਬਿੱਟੂ ਕੀ ਪਤਾ ਨਹੀਂ ਜਾਂ ਤਾਂ ਕਈ ਦਫਾ ਇਹ ਹੁੰਦੀ ਹੈ ਦੇਖੋ ਮੈਡੀਕਲ ਪ੍ਰੋਬਲਮ ਆ ਜਾਂਦੀ ਹੈ ਅਗਲੇ ਪੁਰਾਣੀ ਯਾਦਸ਼ਤਿ ਭੁੱਲ ਜਾਂਦੀ ਹੈ ਇਹ ਪੁਰਾਣੀਆਂ ਗੱਲਾਂ ਭੁੱਲ ਕੇ ਜੀ ਹੈ ਜੀ ਤੇ ਉਹ ਕਈ ਦਫਾ ਕੋਈ ਜਰਕ ਲੱਗਦਾ ਹੈਗਾ 6 ਵਜ ਦੀ ਜਨੇ ਤੇ ਪੁਰਾਣੀਆਂ ਗੱਲਾਂ ਭੁੱਲ ਕੇ ਨਵੀਆਂ ਛੱਡਣ ਲੱਗ ਪੈਂਦੇ ਆ ਜਾਂ ਤਾਂ ਬਿੱਟੂ ਜੀ ਦਾ ਉਹ ਹਾਲਤਾ ਤੇ ਹੁਣ ਜੇ ਤੁਸੀਂ ਕੱਲ ਦਾ ਕੋ ਵੈਲਕਮ ਹੈ ਕੋਈ ਵੈਲਕਮ ਸੀਗਾ ਜਿਆਦੇ ਹੈ ਬੀਜੇਪੀ ਦੇ ਦਫ਼ਤਰ ਪਹੁੰਚੇ ਸਾਰਾ ਜੋਰ ਲਾ ਕੇ 150 ਬੰਦਾ ਸੀਗਾ ਜਿਦੇ ਜੋ 60 ਪੁਲਸ ਵਾਲੇ ਸੀਗੇ ਲੁਧਿਆਣੇ ਦੀ ਬੀਜੇਪੀ ਤਿੰਨ ਬੰਦੇ ਹੀ ਆ ਸਿਰਫ ਉਹ ਤਾਂ ਵਿਚਾਰੇ ਮਜਬੂਰੀ ਨੂੰ ਨੌਕਰੀ ਕਰਦੇ ਆ ਕਿਸੇ ਦਾ ਬੀਜੇਪੀ ਨੂੰ ਪੁੱਛ ਲਓ ਇਹ ਕੋਈ ਰਾਜੀ ਨਹੀਂ ਉਹ ਕਹਿੰਦੇ ਸਾਡੇ ਸਿਰ ਤੇ ਐਵੇਂ ਲਿਆ ਬਿਠਾਇਆ ਹੈ ਬਗਾਨਾ ਜੀ ਕੀ ਲੱਗਦਾ ਹੈ ਕਿ ਬੀਜੇਪੀ ਦੇ ਜਿਹੜੇ ਗੇ ਨੇ ਇਹ ਇਹਨਾਂ ਨੂੰ ਲੈ ਕੇ ਜਾਣ ਦੇ ਜਿਹੜਾ ਕ੍ਰੈਡਿਟ ਆ ਉਹ ਕਿਹਨੂੰ ਮਿਲਣਾ ਚਾਹੀਦਾ ਦੇਖੋ ਉਹ ਤਾਂ ਬਿੱਟੂ ਨੂੰ ਤਾਂ ਆਕਾਲੀ ਦਰ ਨੂੰ ਮੱਥਾ ਟੇਕਣਾ ਚਾਹੀਦਾ ਜੇ ਅਸੀਂ ਸਮਝੌਤਾ ਕਰ ਲੈਂਦੇ ਇਹਨਾਂ ਨੂੰ ਕਿਹਨੇ ਪੁੱਛਣਾ ਸੀ ਕੁੱਡੀਆਂ ਦੇ ਭਾਅ ਵੀ ਨਹੀਂ ਸੀ ਪੁੱਛਣਾ ਇਹ ਤਾਂ ਅਸੀਂ ਉਹਨਾਂ ਨੂੰ ਹੁਸ਼ਤ ਕੀਤੀ ਹੈ ਤੇ ਉਸ ਤੋਂ ਬਾਅਦ ਫਿਰ ਉਹ ਇਹਨਾਂ ਦੇ ਮਗਰ ਪਏ ਨੇ ਕਾਹ ਕਹਿਣਾ ਮਤਰਾ ਸਰ ਗੱਲ ਪਹਿਲੀ ਚੱਲ ਰਹੀ ਸੀ ਇਹਨਾਂ ਦੀ ਹਾਂਜੀ ਬੀਜੇਪੀ ਨਾਲ ਗੱਲ ਪਹਿਲੀ ਚੱਲ ਨਹੀਂ ਰਹੀ ਨਹੀਂ ਗੱਲ ਨਹੀਂ ਜੋ ਮੈਨੂੰ ਕੱਲ ਚੰਡੀਗੜ੍ਹ ਪਤਾ ਲੱਗਿਆ ਇਹ ਜਿਸ ਦਿਨ ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਦੀ ਫਲੋਰ ਤੇ ਕਿਹਾ ਨਾ ਕਿ ਮੈਂ ਰਾਜਵਾਨੇ ਨੂੰ ਜਿੰਨਾ ਜਿੰਨਾ ਮਾਫੀ ਨਹੀਂ ਮੰਗਦਾ ਛੱਡਣ ਨੂੰ ਤਿਆਰ ਨਹੀਂ ਆ। ਉਸੇ ਦਿਨੇ ਜਾ ਕੇ ਅਮਿਤ ਸ਼ਾਹ ਜੀ ਨੂੰ ਮਿਲ ਕੇ ਆਇਆ ਮੱਥਾ ਟੇਕਿਆ ਤੇ ਕਹਿਣ ਲੱਗਾ ਕਿ ਜੀ ਸੋ ਮਨਮੋਹਨ ਸਿੰਘ ਤੌਰ ਨੂੰ ਛੱਡਣ ਨੂੰ ਫਿਰਦਾ ਸੀ ਤੁਸੀਂ ਅੱਜ ਸਵਾਦ ਕਰਤਾ ਮੇਰਾ ਜੋ ਮੁੱਲ ਪਾਉਂਗੇ ਮੈਂ ਲੈ ਲਊਂਗਾ ਜੀ ਮੈਂ ਤੁਹਾਡਾ ਤਾਬੇ ਹਾਂ ਜੀ। ਇਹ ਉਹਦੋਂ ਕਹਿਆ ਸੀ ਪਰ ਉਹ ਕਿਉਂਕਿ ਸਾਡੇ ਨਾਲ ਝਾਕ ਰੱਖਦੇ ਸੀ ਇਸ ਕਰਕੇ ਉਹਦੋਂ ਗੱਲ ਨਾ ਬਣੀ। ਜਦ ਅਸੀਂ ਫਿਰ ਕਹਿਤਾ ਕਿ ਭਾਈ ਸਾਡੀ ਤੁਹਾਡੀ ਬਣਣੀ ਨਹੀਂ ਗਈ। ਪੇਰੋਨਾ ਨੂੰ ਆਲੇ ਦੁਆਲੇ ਦਾ ਮਾਲ ਖਰੀਦਣਾ ਪਿਆ ਤੇ ਉਹ ਮਾਲ ਸੇ ਫੋਰ ਸੇਲ ਵਾਲੇ ਸੀ ਜਿਹੜੇ ਪਹਿਲੀ ਲਾਈਨ ਚ ਚਲੇ ਚੈਨ ਮਤਲਬ ਜਿਹੜੀ ਰੋਨੀ ਸੀ ਬਿੱਟੂ ਵੇ ਤੇ ਕਾਂਗਰਸ ਜਿਹੜਾ ਗੱਠ ਜੋੜਿਆ ਭਾਜਪਾ ਤੇ ਕਾਂਗਰਸ ਨਾਲ ਹੋਂ ਕਰਕੇ ਗਏ ਹਾਂ ਹੋਰ ਕਾਹਦੇ ਜਿਹੜੀ ਭਾਜਪਾ ਦੀ ਘਪਰਾਟ ਸੀ ਆ ਜਿਹੜੇ ਸਾਰੇ ਡਿਫੈਕਟਰਾਂ ਨੂੰ ਟਿਕਟਾਂ ਦੇਤੀਆਂ ਦੇਖੋ ਨਹੀਂ ਅਗਲਾ ਆਪਣੇ ਕੈਡਰ ਨੂੰ ਟਿਕਟ ਦਿੰਦਾ ਇਧਰੋਂ ਬੁਲਾਇਆ ਉਧਰ ਟਿਕਟ ਦੇਤੀ ਇਧਰੋਂ ਬੁਲਾਇਆ ਉਧਰ ਟਿਕਟ ਦੇਤੀ 6 ਚੋਂ 5 ਟਿਕਟਾਂ ਭਾਜਪਾ ਨੇ ਪਕੌੜਿਆਂ ਨੂੰ ਦਿੱਤੀਆਂ ਹੋਈਆਂ ਨੇ ਸਰ ਤੁਹਾਡੇ ਨਾਲ ਜਦੋਂ ਗੱਠ ਚੋਰ ਸੀ ਫਿਰ ਵੀ ਦੋ ਟਿੱਕ ਤਦਮ ਵੀ ਆ ਜਾਣੀ ਸੀ ਹੁਣ ਇਸ ਵਾਰ ਕੀ ਕਹਿਣਾ ਚਾਹੁੰਦਾ ਇਸ ਟਿੱਕ ਸਾਨੂੰ ਜੇ ਤੁਹਾਡੇ ਨਾਲ ਗੱਠ ਜੋੜ ਸੀਗਾ ਦੇਖੋ ਮੈਂ ਕਹਿੰਦਾ ਬੀਜੇਪੀ ਖਾਤਾ ਹੈ ਕਿ ਨਹੀਂ ਕੋਲ ਸੇ ਕੋਈ ਪੰਜਾਬ ਚ ਐਨੀ ਗੱਲਾਂ ਤਾਂ ਸਪਸ਼ਟ ਕਰ ਠੀਕ ਹੈ ਤੇ ਦੂਜਾ ਹੁਣ ਕਿਤੇ ਨਾ ਕਿਤੇ ਆਮ ਆਦੀ ਪਾਰਟੀ ਔਰ ਕਾਂਗਰਸ ਸਾਰੇ ਇੱਕ ਖਾਲੀ ਚ ਇਕੱਠੇ ਹੋ ਰਹੇ ਨੇ ਇਹ ਹੋਣਗੇ ਜੀ ਮਜਬੂਰੀਆਂ ਇਹਨਾਂ ਦੀ ਇਹਨਾਂ ਦਾ ਸਰਨਾ ਨਹੀਂ ਕਿ ਤੂੰ ਜਿਵੇਂ ਨਾ ਛੋਟੇ ਚੋਰ ਕੋ ਵੱਡਾ ਜੋਰ ਵੱਡੇ ਕੋਰ ਕੋ ਛੋਟਾ ਚੋਰ ਸਾਰੇ ਇਕੱਠੇ ਹੋਣਗੇ ਕਿਉਂਕਿ ਹੁਣ ਮੈਂ ਕੋਈ ਗੱਲ ਪੁੱਛਦਾ ਮਾਨ ਸਾਹਿਬ ਨੇ ਜਦ ਇੱਥੇ ਕਹਿੰਦੇ ਸੀਗੇ ਕਿ ਚੋਰ ਫੜਲੇ ਵੱਡੇ ਉਹਨਾਂ ਦੇ ਖਿਲਾਫ ਕੋਈ ਜ਼ਾਦਾ ਦਾ ਫੈਸਲਾ ਤਾਂ ਨਹੀਂ ਆਇਆ ਨੇ ਕਿਸੇ ਦਾ ਕੋਈ ਫੈਸਲਾ ਤਾਂ ਨਹੀਂ ਪੁਲਿਸ ਦੀ ਤਰਫ ਦੀ ਈ ਹੈ ਨਾ ਉਹਦੇ ਬੇਸੇ ਤੇ ਕਹਿੰਦੇ ਆ ਤੇ ਉੱਥੇ ਈਡੀ ਕਹਿ ਰਹੀ ਹੈ ਉੱਥੇ ਕਹਿੰਦੇ ਉਹ ਬੇਗੁਨਾ ਹੈਗੇ ਆਪ ਹੀ ਜੱਜ ਬਣ ਜਾਂਦੇ ਆ ਆਪ ਹੀ ਵਕੀਲ ਬਣ ਜਾਂਦੇ ਆ ਆਪ ਹੀ ਮੁਦਈ ਬਣ ਜਾਂਦੇ ਆ ਆਪ ਹੀ ਮੁਲਜ਼ਮ ਨੂੰ ਬਰੀ ਕਰ ਦਿੰਦੇ ਨੇ ਇਹ ਇਹ ਜੀ ਰਾਜਨੀਤੀ ਕੀ ਤੇ ਠੀਕ ਹੈ ਮੈਂ ਤਾਂ ਇੱਕ ਗੱਲ ਦਾ ਲੋਕ ਸਵਾਲ ਪੁੱਛਣ ਗਿਆ ਕਿ ਨੌਂ ਦਫਾ ਕੇਜਰੀਵਾਲ ਸਾਹਿਬ ਨੇ ਸਬਨਾ ਤੋਂ ਭੱਜੇ ਕਿਉਂ ਬਸ ਇਹ ਕੋਈ ਗੁਨਾਹ ਨਹੀਂ ਸੀ ਗਿਆ ਤੇ ਫਿਰ ਭੱਜੇ ਕਿ ਬਸ ਇਹ ਇਸ ਗੱਲ ਦਾ ਜਵਾਬ ਦੇ ਦੇ ਤੇ ਹੁਣ ਮੈਨੂੰ ਬੜੇ ਹਾਸੇ ਹੀ ਹੋਣੀ ਗੱਲ ਲੱਗੀ ਕਹਿੰਦੇ ਸਜਨੇ ਸਿੰਘ ਦੀ ਜ਼ਮਾਨਤ ਹੋ ਗਈ ਸਾਡੀ ਜਿੱਤ ਹੋ ਗਈ ਜੇ ਅਸੀਂ ਕਹਿੰਦੇ ਆ ਕਿ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਕਰਨ ਲੱਗੇ ਹਾਈ ਕੋਰਟ ਨੇ ਲਿਖਤਾ ਕਿ ਝੂਠਾ ਕੇਸ ਆ ਇਹ ਤਾਂ ਨਹੀਂ ਲਿਖਿਆ ਆਈ.ਡੀ ਨੇ ਕਿ ਝੂਠਾ ਕੇਸ ਆ ਇਹਦੇ ਤਾਂ ਆਈ.ਡੀ ਨੇ ਕਿਹਾ ਮੈਨੂੰ ਇਤਰਾਜ਼ ਕੋਈ ਨਹੀਂ ਜੇ ਜ਼ਮਾਨਤ ਲੈ ਲਈ ਜਾਵੇ ਸਾਡੇ ਵਾਲੇ ਵਿਕਰਮ ਸਿੰਘ ਮਜੀਠੀਆ ਵਾਲੇ ਚ ਲਿਖਿਆ ਗਿਆ ਝੂਠਾ ਕੇਸ ਆ ਗਵਾਹ ਝ ਉਥੇ ਕਹਿੰਦੇ ਹਲੇ ਜਵਾਨਤੀ ਹੋਈ ਹੈ ਹਲੇ ਤਾਂ ਟ੍ਰਾਇਲ ਚੱਲਣੀ ਹੈ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਕਿ ਕਿਹੜੇ ਕਾਨੂੰਨ ਦੀ ਕਿਤਾਬ ਪੜ੍ਹ ਕੇ ਬਿਆਨ ਦਿੰਦੇ ਨੇ ਸਰ ਜਿਨਾ ਕਿ ਉਹਨਾਂ ਕੀ ਵੋਟਾਂ ਆਉਣ ਵਾਲੀਆਂ ਨੇ ਤੇ ਜਿਹੜੇ ਲੀਡਰ ਹੁੰਦੇ ਨੇ ਇੱਕ ਪਾਰਟੀ ਛੱਡ ਦੂਜੀ ਪਾਰਟੀ ਵਿੱਚ ਜਾਂਦੇ ਰਹਿੰਦੇ ਨੇ ਕੰਟੀਨਿਊਸਲੀ ਇਹ ਹੋ ਰਿਹਾ ਲੋਕ ਹੀ ਸੋਚਦੇ ਨੇ ਤੁਹਾਨੂੰ ਕਿ ਲੋਕਾਂ ਦਾ ਵਿਸ਼ਵਾਸ ਨਹੀਂ ਡੋਲਦਾ ਲੋਕ ਕੀ ਕਹਿਣਗੇ ਹੁਣ ਆਉਣ ਵਾਲੇ ਦੇਖੋ ਭਗੌੜੇ ਜਾਂਦੇ ਨੇ ਜਿਹੜੇ ਸਿਧਾਂਤਕ ਲੋਕ ਉਹ ਜੇ ਕਹਦੇ ਪਾਰਟੀ ਨਾਲ ਕੋਈ ਫਰਕ ਵੀ ਪੈ ਜਾਏ ਘਰ ਬੈਠ ਜਾਣਗੇ ਪਰ ਕਦੇ ਦੂਸਰੇ ਦੇ ਵੇੜੇ ਨਹੀਂ ਛੱਡਦੇ ਇਹ ਲੋਕ ਨਾਲ ਲੀਡਰ ਨੇ ਆਪਰਚੂਨਿਸਟ ਨੇ ਮొక్కਾ ਬਰਸਤੇ ਲੋਕ ਨੇ ਇਹਨਾਂ ਨੂੰ ਲੀਡਰ ਕਹਿਣਾ ਲੀਡਰ ਹੀ ਤੋਹੀਨ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ